ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੰਦਰ ਜਿਹੜੀਆਂ ਮੰਗਾਂ ਚੱਲਦੀਆਂ ਨੇ, ਮੰਗਾਂ ਦਾ ਸਿਲਸਿਲਾ ਲਗਾਤਾਰ ਚੱਲਦਾ ਹੈ, ਦਿਨੇ ਚੱਲਦਾ ਹੈ, ਰਾਤ ਚੱਲਦਾ ਹੈ, ਔਰ ਉਹ ਸਿਲਸਿਲਾ ਕਦੇ ਬੰਦ ਹੋਣ ਦਾ ਨਾਂ ਲੈ ਹੀ ਨਹੀਂ ਰਿਹਾ। ਉਹ ਜਿਹੜਾ ਮੰਗਾਂ ਦਾ ਸਿਲਸਿਲਾ ਹੈ ਨਾ, ਉਹ ਚੱਲਦਾ ਹੈ ਸਾਡੀ ਸਮਝਦਾਰੀ ਦੇ ਆਸਰੇ ਦੇ ਉੱਤੇ। ਜਿੰਨੀ ਸਮਝ, ਉਵੇਂ ਦੀ ਮੰਗ, ਜਿਹਦੀ ਸਮਝ, ਉਹਦੀ ਮੰਗ। ਜਿਸ ਵਸਤ ਦੀ ਸਮਝ ਨਾ ਹੋਵੇ, ਉਹਦੀ ਮੰਗ ਬਣਨੀ ਸੁਭਾਵਿਕ ਨਹੀਂ ਹੈ, ਮੰਗ ਬਣੇਗੀ ਨਹੀਂ। ਔਰ ਜਿਸ ਫੀਲਡ ਦੀ ਜਿੰਨੀ ਸਮਝ ਹੋਵੇ, ਜਿੰਨੀ ਗਹਿਰਾਈ ਵਿੱਚ ਸਮਝ ਹੋਵੇ, ਜਿੰਨੀ ਵਿਸ਼ਾਲਤਾ ਵਿੱਚ ਸਮਝ ਹੋਵੇ, ਓਨੀ ਮੰਗ ਬਣੇਗੀ। ਜਿਸ ਤਲ ਤੱਕ ਤੁਹਾਡੀ ਸਮਝ ਕੰਮ ਨਾ ਕਰੇ, ਸਮਝ ਦੀ ਪਹੁੰਚ ਨਾ ਬਣੇ, ਉਹਦੀ ਮੰਗ ਮੰਗੀ ਵੀ ਨਹੀਂ ਜਾ ਸਕਦੀ। ਮੰਗੋਗੇ ਕਿਵੇਂ? ਸਮਝ ਹੀ ਨਹੀਂ ਹੈ ਤੇ ਮੰਗੋਗੇ ਕੀ? ਜਿਵੇਂ ਇੱਕ ਬੱਚਾ ਹੈ, ਤਾਂ ਬੱਚੇ ਦੀ ਸਮਝ ਦਾ ਤਲ ਬੜਾ ਛੋਟਾ ਹੈ। ਹੁਣ ਬੱਚੇ ਨੂੰ ਕਦੇ ਵੇਖਿਆ ਵੀ ਉਹ ਜਵਾਨੀ ਵਾਲੀਆਂ ਮੰਗਾਂ ਮੰਗਦਾ ਹੋਵੇ ਵੀ ਮੈਨੂੰ ਜੀਵਨ ਸਾਥੀ ਚੰਗਾ ਚਾਹੀਦਾ ਹੈ, ਧੀ ਪੁੱਤ ਚੰਗੇ ਚਾਹੀਦੇ ਨੇ, ਕਾਰੋਬਾਰ ਚੰਗਾ ਚਾਹੀਦਾ ਹੈ, ਜੌਬ ਚੰਗੀ ਚਾਹੀਦੀ ਹੈ? ਕਦੇ ਇਹ ਮੰਗ ਬੱਚੇ ਕੋਲੋਂ ਸੁਣੀ? ਬੱਚੇ ਦੀਆਂ ਮੰਗਾਂ ਬੱਚੇ ਦੀ ਸਮਝ ਦੇ ਅਕੋਰਡਿੰਗ ਨੇ, ਸਮਝ ਛੋਟੀ ਹੈ ਔਰ ਕਿੱਥੋਂ ਤੱਕ ਜਾ ਰਹੀ ਹੈ? ਖਿਡੌਣਿਆਂ ਤੱਕ, ਕੱਪੜਿਆਂ ਤੱਕ, ਖਾਣ ਪੀਣ ਵਾਲੀਆਂ ਚੀਜ਼ਾਂ ਤੱਕ। ਬੰਦਾ ਉਵੇਂ ਦੀ ਬੱਚਾ ਮੰਗ ਮੰਗਦਾ। ਬੱਚੇ ਦੀ ਮੰਗ ਇਸ ਤਰ੍ਹਾਂ, ਉਹਨੂੰ ਨਹੀਂ ਪਤਾ ਕਿ ਮੇਰਾ ਦਾਦਾ ਹੈ ਔਰ ਇਹਦਾ ਲੱਕ ਪੀੜ ਕਰਦਾ ਹੋਏਗਾ, ਕਮਰ ਦਰਦ ਕਰਦੀ ਹੋਏਗੀ। ਉਹ ਦਾਦੇ ਨੂੰ ਵੀ ਖਿਡੌਣਾ ਬਣਾ ਲੈਂਦਾ ਹੈ। ਉਹ ਕਹਿੰਦਾ, "ਘੋੜਾ ਬਣੋ, ਮੈਂ ਤੁਹਾਡੇ ਉੱਤੇ ਸਫ਼ਰ ਕਰਨਾ ਹੈ, ਮੈਂ ਤੁਹਾਡੇ ਉੱਤੇ ਚੜ੍ਹਨਾ ਹੈ, ਮੈਂ ਤੁਹਾਡੇ ਨਾਲ ਖੇਡਣਾ ਹੈ, ਤੁਸੀਂ ਘੋੜਾ ਬਣੋ।" ਦਾਦੇ ਨੂੰ ਘੋੜਾ ਬਣਾ ਲੈਂਦਾ ਹੈ, ਆਪਣੀ ਮਾਂ ਨੂੰ ਘੋੜਾ ਬਣਾ ਲੈਂਦਾ ਹੈ, ਪਿਓ ਨੂੰ ਘੋੜਾ ਬਣਾ ਲੈਂਦਾ ਹੈ। ਕਿਉਂ? ਕਿਉਂਕਿ ਉਹਦੀ ਸਮਝ ਖਿਡੌਣਿਆਂ ਤੋਂ ਅੱਗੇ ਅਜੇ ਜਾ ਨਹੀਂ ਰਹੀ। ਮੈਂ ਜਿਹੜੇ ਮੁੱਦੇ ਤੇ ਗੱਲ ਕਰਨੀ ਚਾਹੁੰਦਾ, ਇੱਕ ਦੋ ਐਗਜ਼ਾਮਪਲਾਂ ਦੇ ਕੇ ਬਾਅਦ ਵਿੱਚ ਕਰਦਾ। ਅਗਰ ਤੁਹਾਨੂੰ ਕਿਸੇ ਫਸਲ ਬਾਰੇ ਸਮਝ ਹੈ, ਮੰਨ ਲਓ ਕੋਈ ਜ਼ਿਮੀਂਦਾਰੇ ਦਾ ਕੰਮ ਕਰਦਾ ਹੈ, ਤੇ ਜਿਹੜੀ ਫਸਲ ਬਾਰੇ ਸਮਝ ਹੋਏਗੀ, ਉਹ ਫਸਲ ਬੀਜੇਗਾ। ਜਿਹਦੇ ਬਾਰੇ ਸਮਝ ਨਹੀਂ ਹੈ, ਨਾ ਉਹਦੀ ਮੰਗ ਬਣੇਗੀ, ਨਾ ਉਹ ਬੀਜੇਗਾ। ਅਗਰ ਤੁਸੀਂ ਵਪਾਰੀ ਹੋ, ਭੇਡਾਂ ਦੇ, ਬੱਕਰੀਆਂ ਦੇ, ਗਊਆਂ ਦੇ, ਮੱਝਾਂ ਦੇ, ਸਾਂਢਾਂ ਦੇ, ਤਾਂ ਜਿਹੜੀ ਨਸਲ ਦੀ ਗਊ ਮੱਝ ਦੀ ਸਮਝ ਹੋਏਗੀ, ਉੱਥੋਂ ਤੱਕ ਤੁਹਾਡੀ ਮੰਗ ਬਣ ਜਾਏਗੀ, ਤੁਸੀਂ ਖਰੀਦ ਲਿਆਓਗੇ। ਜਿਹਦੀ ਸਮਝ ਨਹੀਂ ਹੈ, ਬੇਸ਼ੱਕ ਉਹ ਚੰਗੀ ਹੋਵੇ, ਪਰ ਖਰੀਦਣ ਤੋਂ ਗੁਰੇਜ਼ ਕਰੋਗੇ, ਪੈਰ ਪਿੱਛੇ ਖਿਸਕਾਓਗੇ। ਖੈਰ, ਜੇ ਤੁਸੀਂ ਕਾਰ ਖਰੀਦਣ ਵਾਸਤੇ ਜਾ ਰਹੇ ਹੋ ਤੇ ਕਾਰ ਵੀ ਉਹ ਖਰੀਦੋਗੇ ਜਿਹਦੇ ਬਾਰੇ ਸਮਝ ਹੈ, ਜਾਂ ਕਿਸੇ ਦੇ ਸਮਝਾਉਣ ਕਰਕੇ ਸਮਝ ਆ ਗਈ, ਨਾਲੋਂ ਨਾਲ ਆ ਗਈ ਵੀ ਇਹਦੇ ਵਿੱਚ ਆਹ ਖੂਬੀ ਹੈ, ਦੂਜੀ ਕਾਰ ਨਾਲੋਂ ਆਹ ਵਿਸ਼ੇਸ਼ਤਾ ਹੈ, ਖਰੀਦ ਲਓਗੇ। ਅਗਰ ਸਮਝ ਨੇ ਕਹਿ ਦਿੱਤਾ ਵੀ ਇਹ ਕਾਰ ਮੇਰੇ ਅਕੋਰਡਿੰਗ ਸਹੀ ਨਹੀਂ ਹੈ, ਤੇ ਤੁਸੀਂ ਉੱਥੇ ਹੀ ਆਪਣਾ ਲੈਣ ਦੇਣ ਦਾ ਸਿਲਸਿਲਾ ਬੰਦ ਕਰ ਦੋਗੇ, ਨਹੀਂ ਖਰੀਦੋਗੇ। ਜੁੱਤੀ ਖਰੀਦ ਰਹੇ ਹੋ, ਕੱਪੜਾ ਖਰੀਦ ਰਹੇ ਹੋ, ਸਪੈਕਸ ਖਰੀਦ ਰਹੇ ਹੋ, ਕੋਈ ਵੀ ਚੀਜ਼ ਸਮਾਜ ਦੇ ਅੰਦਰ ਕੰਮ ਆਉਣ ਵਾਲੀ ਅਗਰ ਤੁਸੀਂ ਲੈ ਰਹੇ ਹੋ, ਜਿਹੜੀ ਤੁਹਾਡੀ ਵਰਤੋਂ ਵਾਲੀ ਹੈ, ਤੇ ਉਹ ਆਪਣੀ ਸਮਝ ਦੇ ਅਕੋਰਡਿੰਗ ਲੈ ਰਹੇ ਹੋ। ਹੁਣ ਮੈਂ ਆਪਣੇ ਅਸਲ ਮੁੱਦੇ ਵੱਲ ਆਉਣਾ ਵੀ ਮੈਂ ਕਹਿਣਾ ਕੀ ਚਾਹੁੰਦਾ। ਬਹੁਤ ਸਾਰੇ ਸੁਚੱਜੇ ਸੂਝਵਾਨ ਬੁਲਾਰਿਆਂ ਵੱਲੋਂ, ਚਾਹੇ ਉਹ ਟੀਵੀ ਦੇ ਉੱਤੇ, ਰੇਡੀਓ ਦੇ ਉੱਤੇ, ਯੂਟਿਊਬ ਚੈਨਲਾਂ ਦੇ ਉੱਤੇ ਲਾਈਵ ਹੋ ਕੇ ਜਾਂ ਕਿਸੇ ਢੰਗ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਉਪਦੇਸ਼ ਡਿਲੀਵਰ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਔਰ ਉਹਨਾਂ ਨੂੰ ਸ਼ਤ ਸ਼ਤ ਨਮਸਕਾਰ ਹੈ ਜਿਹੜੇ ਇਹ ਗੱਲ ਕਰਨੀ ਚਾਹੁੰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੋ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਜਦੋਂ ਲੋਕ ਪਖੰਡ ਦੇ ਦਾਇਰੇ ਵੱਲ ਨੂੰ ਵਧਦੇ ਨਜ਼ਰ ਪੈਂਦੇ ਨੇ, ਪਖੰਡੀਆਂ ਦੇ ਡੇਰਿਆਂ ਤੇ ਜਾਂਦੇ ਨਜ਼ਰ ਪੈਂਦੇ ਨੇ, ਪਖੰਡੀਆਂ ਦੇ ਨਾਲ ਨਾਲ ਹੋ ਕੇ ਤੁਰਨ ਦਾ ਯਤਨ ਕਰਦੇ ਨੇ, ਉਹਨਾਂ ਦੇ ਪੈਰਾਂ ਵਿੱਚ ਬਹਿਣ ਦਾ ਯਤਨ ਕਰਦੇ ਨੇ, ਤਾਂ ਫਿਰ ਕਹਿਣਾ ਪਏਗਾ ਨਾ ਵੀ ਇਹਨਾਂ ਦੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦੀ ਸਮਝ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਜਿੰਨਾ ਮਹਾਨ ਤੇ ਕੋਈ ਵੀ ਨਹੀਂ ਨਾ। ਅਗਰ ਮਹਾਨ ਹੁੰਦਿਆਂ ਹੋਇਆਂ ਵੀ ਉਹਦੀ ਸਮਝ ਨਾ ਹੋਵੇ ਤੇ ਉਹ ਤੁਹਾਡੇ ਖਾਤੇ ਵਿੱਚ ਜ਼ੀਰੋ ਹੈ। ਜਿਹਦੀ ਸਮਝ ਆ ਗਈ ਉਹ ਸਭ ਕੁਝ ਹੈ, ਜਿਹਦੀ ਸਮਝ ਨਾ ਆਈ ਉਹ ਮਹਾਨ ਹੁੰਦਾ ਹੋਇਆ ਵੀ ਜ਼ੀਰੋ ਬਣ ਕੇ ਰਹਿ ਜਾਂਦਾ ਹੈ। ਬਹੁਤਿਆਂ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸਮਝ ਨਹੀਂ, ਬੇਸ਼ੱਕ ਉਹ ਮਹਾਨ ਨੇ, ਹੋਣਗੇ ਮਹਾਨ, ਪਰ ਜਿਹਨੂੰ ਸਮਝ ਨਹੀਂ ਹੈ ਉਹਦੇ ਵਾਸਤੇ ਗੁਰੂ ਦੀ ਮਹਾਨਤਾ ਕੀ ਅਰਥ ਰੱਖਦੀ ਹੈ? ਜਦੋਂ ਗੁਰਬਾਣੀ ਦੇ ਨੇੜੇ ਹੀ ਨਹੀਂ ਆਉਂਦਾ, ਗੁਰਬਾਣੀ ਨੂੰ ਪੜ੍ਹਨਾ ਨਹੀਂ, ਗੁਰਬਾਣੀ ਨੂੰ ਸੁਣਨਾ ਨਹੀਂ, ਉਹਨਾਂ ਨੂੰ ਸਮਝ ਕਾਹਦੀ ਹੈ? ਪੈਸੇ ਦੀ। ਔਰ ਪੈਸਾ ਮੰਗਣ ਵਾਸਤੇ ਪਖੰਡੀ ਆਂਦੇ ਨੇ, ਸਾਡੇ ਕੋਲ ਆਓ, ਅਖੰਡ ਪਾਠ ਕਰਾ ਲਓ, ਸੰਪਟ ਕਰਾ ਲਓ, ਇਹ ਸ਼ਬਦ ਦਾ ਰਟਨ ਕਰ ਲਓ, ਤੁਹਾਨੂੰ ਪੈਸੇ ਮਿਲ ਜਾਣਗੇ। ਗੁਰੂ ਗ੍ਰੰਥ ਸਾਹਿਬ ਜੀ ਨੇ ਇਹ ਕਹਿਣਾ ਹੈ ਵੀ ਮੇਰੇ ਕੋਲ ਆ ਤੇ ਮੈਂ ਤੈਨੂੰ ਦੇਣਾ ਬਾਣੀ ਦਾ ਗਿਆਨ, ਉਹਦੇ ਨਾਲ ਤੇਰੀ ਸੋਚ ਸ਼ੁੱਧ ਹੋਏਗੀ। ਤੇ ਜਦੋਂ ਸੋਚ ਸੁੱਚੀ ਬਣ ਗਈ, ਸ਼ੁੱਧ ਹੋ ਗਈ, ਉਦੋਂ ਤੂੰ ਆਪਣੇ ਆਪ ਚੰਗਾ ਕਮਾ ਵੀ ਲਏਗਾ, ਚੰਗਾ ਹੰਢਾ ਵੀ ਲਏਗਾ। ਅਗਰ ਪਖੰਡੀਆਂ ਦੇ ਡੇਰਿਆਂ ਦੇ ਅੰਦਰ ਭੀੜ ਹੈ ਤਾਂ it means ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸਮਝ ਨਹੀਂ ਹੈ। ਅਗਰ ਪਖੰਡੀਆਂ ਦੇ ਬਹਿਕਾਵੇ ਵਿੱਚ ਲੋਕ ਆ ਰਹੇ ਨੇ ਤੇ ਬੜਾ ਸਾਫ਼ ਤੇ ਸਿੱਧਾ ਮਤਲਬ ਨਿਕਲਦਾ ਹੈ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਮਝ ਨਹੀਂ ਹੈ। ਤੇ ਇੱਕ ਨਹੀਂ, ਬੜੀ ਵਾਰ ਲੋਕ ਮਿਲਦੇ ਨੇ ਨਿੱਜੀ ਤੌਰ ਦੇ ਉੱਤੇ, ਜਦੋਂ ਗੱਲ ਕਰੀਏ ਵੀ ਗੁਰੂ ਜੀ ਇਦਾਂ ਕਹਿੰਦੇ ਨੇ, ਤੁਹਾਡੇ ਸਾਧ ਇਦਾਂ ਕਹਿੰਦੇ ਨੇ, ਉਹ ਹੈਰਾਨ ਹੋ ਜਾਂਦੇ ਨੇ, ਅੱਛਾ, ਸਾਨੂੰ ਤੇ ਪਤਾ ਹੀ ਨਹੀਂ। ਵੀ ਇਹੀ ਤੇ ਕਹਿ ਰਹੇ ਆ ਵੀ ਪਤਾ ਲਓ, ਪਤਾ ਲੈਣਾ ਕਿਹਨੇ ਹੈ? ਗੁਰੂ ਗ੍ਰੰਥ ਸਾਹਿਬ ਕਿਸੇ ਇੱਕ ਦਾ ਰਾਖਵਾਂ ਹੈ ਵੀ ਫਲਾਣੇ ਨੂੰ ਪਤਾ ਹੋਵੇ ਤੇ ਬਾਕੀਆਂ ਨੂੰ ਨਾ ਪਤਾ ਹੋਵੇ? ਕੀ ਇਹ ਰਾਗੀ, ਗ੍ਰੰਥੀ, ਢਾਡੀਆਂ ਵਾਸਤੇ ਰਾਖਵਾਂ ਹੈ ਜਾਂ ਇਹ ਕਿਸੇ ਚੰਗੇ ਬੁਲਾਰਿਆਂ ਵਾਸਤੇ ਰਾਖਵਾਂ ਹੈ? ਗੁਰੂ ਗ੍ਰੰਥ ਸਾਹਿਬ ਤੇ ਸਾਂਝਾ ਹੈ ਤੇ ਸਾਰਿਆਂ ਦਾ ਪਿਓ ਹੈ। ਉਹਦੀ ਸਮਝ ਤੁਹਾਡੇ ਖਾਤੇ ਵਿੱਚ ਹੋਣੀ ਬੜੀ ਜ਼ਰੂਰੀ ਹੈ। ਜਿਸ ਦਿਨ ਗੁਰੂ ਗ੍ਰੰਥ ਸਾਹਿਬ ਜੀ ਦੀ ਸਮਝ ਬਣ ਗਈ, ਉਸ ਦਿਨ ਤੋਂ ਬਾਅਦ ਪਖੰਡੀਆਂ ਦੀ ਗਲੀ ਦੇ ਵਿੱਚੋਂ ਨਿਕਲਣਾ ਵੀ ਤੁਸੀਂ ਚੰਗਾ ਨਹੀਂ ਸਮਝੋਗੇ। ਪਖੰਡੀ ਤੁਹਾਡਾ ਦਰਵਾਜ਼ਾ ਆਣ ਕੇ ਖੜਕਾਉਣਗੇ ਨਾ, ਪਖੰਡੀ ਲਾਣਾ ਸਾਧਾਂ ਦਾ, ਤੇ ਤੁਸੀਂ ਇਹ ਕਹੋਗੇ ਵੀ ਸੰਗਤੀ ਤੌਰ ਤੇ ਆਉਣਾ ਹੈ ਤੇ ਜੀ ਆਇਆਂ ਨੂੰ, ਪਰ ਮੇਰੇ ਘਰ ਦੇ ਦਰਵਾਜ਼ੇ ਤੇਰੇ ਲਈ ਬੰਦ ਨੇ, ਕਿਉਂਕਿ ਮੈਂ ਵੇਖ ਲਿਆ ਹੈ, ਤੂੰ ਦੂਜੇ ਰਾਹ ਤੇ ਜਾ ਰਿਹਾ ਹੈ ਤੇ ਗੁਰੂ ਦੂਜੇ ਰਾਹ ਤੇ ਤੋਰ ਰਹੇ ਨੇ। ਅਗਰ ਤੁਸੀਂ ਬਿਜ਼ਨਸ ਕਰਦੇ ਹੋ ਸਮਝ ਦੇ ਬੇਸ ਤੇ, ਕੁਝ ਖਰੀਦਦੇ ਹੋ ਸਮਝ ਦੇ ਬੇਸ ਤੇ, ਕੁਝ ਕਰਦੇ ਹੋ ਸਮਝ ਦੇ ਬੇਸ ਤੇ, ਪਰ ਜਦੋਂ ਧਰਮੀ ਬਣਨਾ ਹੈ ਉਦੋਂ ਬੇਸ ਸਮਝ ਦਾ ਨਹੀਂ ਰੱਖਦੇ, ਉਦੋਂ ਬੇਸ ਗੁਰੂ ਗ੍ਰੰਥ ਸਾਹਿਬ ਜੀ ਦਾ ਨਹੀਂ ਰੱਖਦੇ, ਬੇਸ ਬਣਾ ਲੈਂਦੇ ਹੋ ਬਾਬਿਆਂ ਨੂੰ, ਪਖੰਡੀ ਸਾਧਾਂ ਨੂੰ। ਵੇਖੋ ਜੀ, ਬਾਬਾ ਜੀ ਕਹਿੰਦੇ ਸਨ ਇਦਾਂ ਕਰੋ। ਉਹ ਬਾਬਾ ਜੀ ਕਹਿੰਦੇ ਨੇ, ਪਰ ਤੈਨੂੰ ਇਹ ਸਮਝ ਨਹੀਂ ਲੱਗਦੀ ਵੀ ਗੁਰੂ ਕੀ ਕਹਿੰਦਾ। ਜਾਂ ਤੈਨੂੰ ਇਹ ਪਤਾ ਲੱਗ ਗਿਆ ਵੀ ਕੋਈ ਨਾ ਕੋਈ ਪਖੰਡੀ ਕਥਾਵਾਚਕ ਇਦਾਂ ਕਹਿੰਦਾ ਹੈ ਜਾਂ ਕੋਈ ਪਖੰਡੀ ਬਾਬਾ ਇਦਾਂ ਕਹਿੰਦਾ ਹੈ, ਉਹ ਗੱਲ ਤੇਰੀ ਪਕੜ ਵਿੱਚ ਆ ਗਈ, ਸਮਝ ਵਿੱਚ ਆ ਗਈ, ਪਰ ਇਸ ਗੱਲ ਨੂੰ ਭੁੱਲ ਗਿਆ ਵੀ ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿੰਦੇ ਨੇ। ਝੂਠ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ, ਝੂਠ ਦੇ ਮਗਰ ਜਾਣ ਵਾਲਿਆਂ ਦੀ ਗਿਣਤੀ ਘਟ ਜਾਏਗੀ, ਪਰ ਉਸ ਦਿਨ ਜਿਸ ਦਿਨ ਲੋਕ ਸਮਝਦਾਰ ਬਣਨਗੇ। ਬੱਚੇ ਨੂੰ ਜੇ ਤੁਸੀਂ ਕੋਈ ਬਿਜ਼ਨਸ ਦੇਣਾ ਚਾਹੋ, ਵੱਡੀ ਕੰਪਨੀ ਦਾ ਮਾਲਕ ਬਣਾਉਣਾ ਚਾਹੋ, ਓਨਰ ਬਣਾਉਣਾ ਚਾਹੋ, ਤੇ ਬੱਚਾ ਐਕਸੈਪਟ ਕਰੇਗਾ? ਨਹੀਂ। ਪਤਾ ਕਿਉਂ? ਕਿਉਂਕਿ ਬੱਚੇ ਵਾਸਤੇ ਸਭ ਫਜ਼ੂਲ ਗੱਲਾਂ ਨੇ। ਅਜੇ ਨਹੀਂ ਉਹ ਜਾਣਦਾ ਬਿਜ਼ਨਸ ਕੀ ਹੁੰਦਾ ਹੈ, ਪੈਸਾ ਕੀ ਹੁੰਦਾ ਹੈ। ਅਜੇ ਤੇ ਖਾਣਾ, ਪੀਣਾ, ਖੇਡਣਾ, ਹੱਸਣਾ, ਸੌਣਾ, ਗੱਲ ਇੱਥੋਂ ਤੱਕ ਹੈ। ਜਿਸ ਦਿਨ ਬੱਚੇ ਦੀ ਸਮਝ ਬਣ ਗਈ, ਬੱਚਾ ਆਪ ਉਤਾਵਲਾ ਹੋ ਕੇ ਉਹ ਰਾਹ ਲੱਭਣੇ ਸ਼ੁਰੂ ਕਰ ਦਿੰਦਾ ਹੈ। ਅਜੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸਮਝ ਨਹੀਂ ਹੈ, ਤੁਹਾਡੀ ਬਚਕਾਨਾ ਸਮਝ ਹੈ, ਤਾਂ ਤੁਸੀਂ ਪਖੰਡੀਆਂ ਦੇ ਮਗਰ ਲੱਗਦੇ ਹੋ। ਜਿਸ ਦਿਨ ਸਮਝਦਾਰ ਬਣ ਜਾਓਗੇ, ਬਚਕਾਨਾ ਹਰਕਤਾਂ ਛੱਡ ਜਾਓਗੇ, ਪਖੰਡੀਆਂ ਦਾ ਲੜ ਛੱਡ ਦਿਓਗੇ, ਇਹਨਾਂ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ, ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਾਗਿਰਦ ਬਣ ਜਾਓਗੇ। ਤਾਂ ਮੇਰੀ ਇਹ ਰਿਕੁਐਸਟ ਹੈ ਸਾਰਿਆਂ ਨੂੰ ਵੀ ਕੋਈ ਨਾ ਕੋਈ ਗੁਰਬਾਣੀ ਦਾ ਸ਼ਬਦ ਖੋਲ੍ਹ ਲਿਆ ਕਰੋ, ਪੜ੍ਹ ਲਿਆ ਕਰੋ ਅੱਖਰੀ ਅਰਥਾਂ ਦੇ ਸਹਿਤ। ਹਫ਼ਤੇ ਦੇ ਅੰਦਰ, 10 ਦਿਨਾਂ ਦੇ ਅੰਦਰ ਇੱਕ ਸ਼ਬਦ ਦੀ ਅੱਖਰੀ ਅਰਥ ਵੇਖ ਲਿਆ ਕਰੋ। ਐਪਾਂ ਕੋਲ ਨੇ ਤੁਹਾਡੇ, ਪੋਥੀਆਂ ਕੋਲ ਨੇ ਤੁਹਾਡੇ, ਫੋਨਾਂ ਦੇ ਅੰਦਰ ਅੱਜ ਤੇ ਖਜ਼ਾਨਾ ਪਿਆ ਹੈ। ਜਿਸ ਦਿਨ ਗੁਰੂ ਗ੍ਰੰਥ ਸਾਹਿਬ ਜੀ ਦੀ ਸਮਝ ਆ ਗਈ ਨਾ, ਪਖੰਡੀ ਤੁਹਾਡੇ ਪਿੰਡ ਤੇ ਡੇਰੇ ਵਿੱਚੋਂ ਨਿਕਲਦੇ ਨਜ਼ਰ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ